ਅੱਜ ਅਸੀਂ ਬਣਾਵਾਂਗੇ ਬਿਲਕੁਲ ਪੰਜਾਬੀ ਸਟਾਈਲ ਵਿੱਚ ਚਿੱਟੇ ਛੋਲਿਆਂ ਦੀ ਸਬਜ਼ੀ। ਇਹਦੇ ਲਈ 1 ਕੱਪ ਛੋਲਿਆਂ ਨੂੰ ਅਸੀਂ 3 ਤੋਂ 4 ਘੰਟੇ ਪਹਿਲਾਂ ਭਿਓ ਕੇ ਰੱਖਦਿਆ ਸੀਗਾ। ਪਾਣੀ ਉਤਾਰ ਦੇਵਾਂਗੇ। ਪ੍ਰੈਸ਼ਰ ਕੁੱਕਰ ਵਿੱਚ ਪਾ ਕੇ 2 ਗਲਾਸ ਪਾਣੀ ਪਾ ਕੇ, ਅੱਧਾ ਚਮਚ ਨਮਕ ਦਾ ਪਾ ਕੇ ਤੇ ਇੱਕ ਆਲੂ ਨੂੰ ਅਸੀਂ ਕਟਿੰਗ ਕਰਕੇ ਪਾ ਲਿਆ ਆ। ਥੋੜਾ ਜਿਹਾ 1 ਚਮਚ ਇਹਦੇ ਵਿੱਚ ਤੇਲ ਦਾ ਪਾਵਾਂਗੇ। ਪ੍ਰੈਸ਼ਰ ਕੁੱਕਰ ਦਾ ਢੱਕਣ ਬੰਦ ਕਰਕੇ 3 ਤੋਂ 4 ਇਹਨੂੰ ਵਿਸਲ ਲਗਾ ਲਵਾਂਗੇ। ਜਦੋਂ ਵਿਸਲ ਆ ਜਾਵੇ ਤਾਂ ਇਹਦੀ ਸਟੀਮ ਨਿਕਲਣ ਤੋਂ ਬਾਅਦ ਦੇਖ ਲਵਾਂਗੇ ਇੱਕ ਵਾਰ, ਇਹਨਾਂ ਨੂੰ ਥੋੜਾ ਥੋੜਾ ਮੈਸ਼ ਕਰ ਦੇਵਾਂਗੇ। ਇੱਧਰ ਅਸੀਂ ਮਸਾਲਾ ਬਣਾ ਕੇ ਤਿਆਰ ਕਰਦੇ ਹਾਂ। ਇੱਕ ਪਿਆਜ਼ ਨੂੰ ਚੋਪ ਕਰ ਲਿਆ, ਅਦਰਕ ਲਸਣ ਦਾ ਪੇਸਟ ਬਣਾਉਣਾ ਹੈ, ਟਮਾਟਰ ਤੇ ਹਰੀਆਂ ਮਿਰਚਾਂ ਦਾ ਪੇਸਟ ਬਣਾ ਕੇ ਲੈ ਲਾਂਗੇ। ਇੱਕ ਕੜਛੀ ਪਾਵਾਂਗੇ ਅਸੀਂ ਤੇਲ ਦੀ, ਜੀਰਾ ਪਾਵਾਂਗੇ ਤੇ ਪਿਆਜ਼ਾਂ ਨੂੰ ਅਸੀਂ ਦਰਦਰੇ ਜਿਹੇ ਥੋੜ੍ਹੇ ਜਿਹੇ ਪੀਸ ਕੇ ਲੈ ਲੈਣਾ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਅੱਧਾ ਚਮਚ ਨਮਕ ਪਾ ਕੇ ਇਹਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲੈਣਾ। ਹੁਣ ਅਦਰਕ ਤੇ ਲਸਣ ਨੂੰ ਦਰਦਰਾ ਜਿਹਾ ਕੁੱਟ ਕੇ ਇਹਦੇ ਵਿੱਚ ਐਡ ਕਰ ਦਾਂਗੇ। ਇਹਦਾ ਕੱਚਾ ਫਲੇਵਰ ਦੂਰ ਹੋਣ ਤੱਕ ਇਹਨੂੰ ਚੰਗੀ ਤਰ੍ਹਾਂ ਅਸੀਂ ਪਕਾ ਲੈਣਾ ਆ। ਇਹਦੇ ਵਿੱਚ ਪਾਵਾਂਗੇ ਧਨੀਆ ਪਾਊਡਰ, ਹਲਦੀ ਪਾਊਡਰ, ਲਾਲ ਮਿਰਚ ਪਾਊਡਰ ਤੇ ਅਮਚੂਰ ਪਾਊਡਰ। ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਸਾਰਾ ਸਮਾਨ ਪਾ ਸਕਦੇ ਹੋ। ਚੰਗੀ ਤਰ੍ਹਾਂ ਮਸਾਲਿਆਂ ਨੂੰ 2 ਮਿੰਟ ਲਈ ਅਸੀਂ ਭੁੰਨ ਲੈਣਾ ਹੈ। ਹੁਣ ਇਹਦੇ ਵਿੱਚ ਪਾਵਾਂਗੇ ਟਮਾਟਰ ਤੇ ਹਰੀਆਂ ਮਿਰਚਾਂ ਦਾ ਪੇਸਟ, ਕਸੂਰੀ ਮੇਥੀ ਐਡ ਕਰਾਂਗੇ। ਇਹਨਾਂ ਨੂੰ 2 ਮਿੰਟ ਲਈ ਚੰਗੀ ਤਰ੍ਹਾਂ ਭੁੰਨ ਲਾਂਗੇ। ਇੱਕ ਚਮਚ ਪਾਵਾਂਗੇ ਦੇਸੀ ਘਿਓ ਦਾ, ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ ਸਬਜ਼ੀ ਦਾ। ਚੰਗੀ ਤਰ੍ਹਾਂ ਮਸਾਲੇ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ 3 ਤੋਂ 4 ਚਮਚ ਪਾਣੀ ਦੇ, ਤਾਂ ਕਿ ਜਿਹੜੇ ਮਸਾਲੇ ਚੰਗੀ ਤਰ੍ਹਾਂ ਪਾਣੀ ਵਿੱਚ ਫੁੱਲ ਜਾਣ। 2 ਸੈਕਿੰਡ ਲਈ ਅਸੀਂ ਇਹਨੂੰ ਢੱਕ ਕੇ ਪਕਾ ਲਿਆ। ਜਦੋਂ ਮਸਾਲਾ ਤੇਲ ਛੱਡਣਾ ਸ਼ੁਰੂ ਕਰ ਦੇਵੇ, ਉਸ ਤੋਂ ਬਾਅਦ ਅਸੀਂ ਜਿਹੜੇ ਛੋਲੇ ਉਬਾਲ ਕੇ ਰੱਖੇ ਸੀ, ਉਹ ਇਹਦੇ ਵਿੱਚ ਐਡ ਕਰ ਦਾਂਗੇ। ਪਾਣੀ ਤੁਸੀਂ ਆਪਣੇ ਦੇਖ ਕੇ ਇਹਦੇ ਆਪਣੇ ਅਕੋਰਡਿੰਗ ਇਹਦੇ ਵਿੱਚ ਘੱਟ ਵੱਧ ਕਰ ਸਕਦੇ ਹੋ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦੇ ਪ੍ਰੈਸ਼ਰ ਕੁੱਕਰ ਬੰਦ ਕਰਕੇ ਇੱਕ ਵਿਸਲ ਲਗਵਾ ਲਈ ਸੀ ਅਸੀਂ। ਦੇਖੋ ਤੁਸੀਂ, ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। 2-3 ਮਿੰਟ ਲਈ ਇਹਨੂੰ ਖੁੱਲੀ ਰਿੱਝਣ ਦੇਵਾਂਗੇ। ਅੱਧਾ ਚਮਚ ਪਾਵਾਂਗੇ ਗਰਮ ਮਸਾਲਾ ਪਾਊਡਰ, ਹਰਾ ਧਨੀਆ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ।